ਵਿੱਚ ਪੱਲੇਦਾਰ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਮੌਕੇ ਤੇ ਪੱਲੇਦਾਰ ਯੂਨੀਅਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਪੰਜਾਬ ਭਰ ਦੇ ਵਿੱਚ 7 ਪੱਲੇਦਾਰ ਯੂਨੀਅਨ ਕੰਮ ਨਹੀਂ ਕਰਨਗੀਆਂ ਤੇ ਮੁਕੰਮਲ ਤੌਰ ਤੇ ਹੜਤਾਲ ਦੇ ਉੱਪਰ ਰਹਿਣਗੀਆਂ। ਪੱਲੇਦਾਰ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ 1 ਜਨਵਰੀ ਤੋਂ ਲਗਾਤਾਰ ਠੇਕੇਦਾਰੀ ਸਿਸਟਮ ਦੇ ਵਿਰੁੱਧ ਲੜਾਈ ਲੜਦੇ ਹਾਂ। ਕਿਹਾ ਜਦੋਂ ਤੱਕ ਸਾਡੀ ਸਿੱਧੀ ਭਰਤੀ ਨਹੀਂ ਹੁੰਦੀ ਹੈ, ਉਸ ਵੇਲੇ ਤੱਕ ਅਸੀਂ ਮੁਕੰਮਲ ਤੌਰ ਤੇ ਹੜਤਾਲ ਦੇ ਉੱਪਰ ਰਹਾਂਗੇ।
ਇਹ ਜੀ ਸਾਨੂੰ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ 30/6 ਤਾਈਂ ਤੁਸੀਂ ਆਪਣਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿਓ, ਕਿਉਂਕਿ ਅਸੀਂ 7 ਜਨਵਰੀ ਤੋਂ ਠੇਕੇਦਾਰੀ ਸਿਸਟਮ ਦੇ ਖਿਲਾਫ ਇੱਕ ਪੱਕਾ ਮੋਰਚਾ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਲਾਇਆ ਹੋਇਆ, ਜਿਹਦੇ ਵਿੱਚ ਸਾਨੂੰ ਵਿਸ਼ਵਾਸ ਦੇ ਵਿੱਚ ਲੈ ਲਿਆ ਕਿ 30/6 ਤੋਂ ਬਾਅਦ ਅਸੀਂ ਤੁਹਾਡਾ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਕਰ ਦਿਆਂਗੇ। ਪੰਜਾਬ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਡਿਪਾਰਟਮੈਂਟ ਦਾ, ਫੂਡ ਸੈਕਟਰੀ ਜਿਹਨੂੰ ਕਹਿੰਦੇ ਆ, ਉਹਨੇ 1/5/2024 ਨੂੰ ਕਹਿੰਦਾ ਜੋ ਹਦਾਇਤਾਂ ਭਾਰਤ ਸਰਕਾਰ ਦੀਆਂ ਹੋਣਗੀਆਂ ਉਹਨਾਂ ਹਦਾਇਤਾਂ ਮੁਤਾਬਕ ਤੁਹਾਨੂੰ 1/5 ਤੋਂ ਪੇਮੈਂਟ ਹੈ ਜਿਹੜੀ ਕਣਕ ਦੀ ਲੋਡਿੰਗ ਜਾਂ ਭਾਵੇਂ ਰਾਈਸ ਹੈ, ਰਾਈਸ ਦੀ ਲੋਡਿੰਗ ਦੀ ਜਿਹੜੀ ਪੇਮੈਂਟ ਹੈ ਉਹ ਤੁਹਾਨੂੰ ਭਾਰਤ ਸਰਕਾਰ ਦੀ ਹਦਾਇਤਾਂ ਮੁਤਾਬਕ ਕੀਤੀ ਜਾਵੇਗੀ। ਪਰ ਜਦੋਂ ਅਸੀਂ ਕੱਲ ਇਸ ਵਿਸ਼ੇ ਤੇ ਗਏ ਤਾਂ ਕੁਝ ਜਿਹੜੇ ਅਫਸਰ ਸੀ, ਡਾਇਰੈਕਟਰ ਸੀ, ਡਿਪਟੀ ਡਾਇਰੈਕਟਰ ਸੀ, ਤਾਂ ਉਹਨਾਂ ਨੇ ਸਾਨੂੰ ਭਰੋਸੇ 'ਚ ਦੁਬਾਰੇ ਫੇਰ ਲੈ ਲਿਆ, ਕਹਿੰਦੇ ਵੀ 99% ਤੁਹਾਡਾ ਕੰਮ ਹੋ ਚੁੱਕਿਆ। ਜਦੋਂ 20 ਕੁ ਮਿੰਟ ਬਾਅਦ ਫੂਡ ਸੈਕਟਰੀ ਨਾਲ ਗੱਲ ਹੁੰਦੀ ਹੈ ਤਾਂ ਫੂਡ ਸੈਕਟਰੀ ਇਹ ਗੱਲ ਕਹਿੰਦਾ ਟਾਲ ਮਟੋਲ ਜੀ ਕਰਦਾ ਨਜ਼ਰ ਆਇਆ ਕਿ ਅਸੀਂ ਕੰਮ ਕਰ ਰਹੇ ਹਾਂ, FCI ਮੰਨ ਨਹੀਂ ਰਹੀ। ਤੋਂ ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀਆਂ 7 ਪੱਲੇਦਾਰ ਯੂਨੀਅਨਾਂ ਨੇ ਅੱਜ 2 ਜੁਲਾਈ ਤੋਂ ਜਿਹੜਾ ਕੰਮ ਹੈ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਇਸ ਦੇ ਵਿੱਚ ਅਸੀਂ ਹੁਣ ਜਿੰਨਾ ਚਿਰ ਪੰਜਾਬ ਸਰਕਾਰ ਸਾਨੂੰ ਸਿੱਧੇ ਕੰਮ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਇੰਨਾ ਚਿਰ ਅਸੀਂ ਪੰਜਾਬ ਦੀ ਫੂਡ ਏਜੰਸੀਆਂ ਵਿੱਚੋਂ ਕੋਈ ਵੀ ਕੰਮ ਨਹੀਂ ਕਰਾਂਗੇ, ਭਾਵੇਂ ਉਹ ਲੋਡਿੰਗ ਅਨਲੋਡਿੰਗ ਦਾ ਹੋਵੇ ਜਾਂ ਬਾਰਦਾਨੇ ਦਾ ਹੋਵੇ ਜਾਂ ਰਾਈਸ ਦਾ।